ਇਹ ਬਹੁਤ ਵੱਡੀ ਕਮੀ ਆ। ਸਰਕਾਰ ਨੇ ਬਹੁਤ ਦਾਅਵੇ ਕੀਤੇ ਆ। ਜਦੋਂ ਆਈ ਸਰਕਾਰ ਸੀਗੀ, ਉਹਨਾਂ ਦੀ ਮੇਨ ਜਿਹੜੀ ਮੰਗ ਸੀਗੀ ਵੀ ਅਸੀਂ ਸਿਹਤ ਸੁਵਿਧਾਵਾਂ, ਐਜੂਕੇਸ਼ਨ, ਨਸ਼ਾ, ਇਹ ਤਿੰਨ ਚੀਜ਼ਾਂ ਦੇ ਬਿਹਾਫ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 92 ਸੀਟਾਂ ਲੈ ਕੇ ਆਈ।
ਹਾਂਜੀ, ਕੀ ਲੱਗਦਾ ਕਿ ਸਰਕਾਰ ਦੇ ਜੋ ਸਿਹਤ ਸਹੂਲਤਾਂ ਤੇ ਸਰਕਾਰ ਖਰੀ ਉਤਰੀ ਹੈ?
ਕੋਈ ਐਡਾ ਨਹੀਂ ਹੈਗਾ ਵੀ ਜੇ ਆਪਾਂ ਪੂਰੀ ਸਹੂਲਤ ਕਹੀਏ ਵੀ ਮਿਲਦੀ ਹੈ, ਨਹੀਂ।
ਭਗਵੰਤ ਮਾਨ ਤਾਂ ਕਹਿੰਦਾ ਸੀ ਜੀ,
ਦੇ ਵਿੱਚੋਂ ਬਸ 20-30% ਆ।
ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਵੱਡੇ ਵੱਡੇ ਇੱਥੇ ਮੁਹੱਲਾ ਕਲੀਨਿਕ ਬਣਾ ਤੇ ਸਿਹਤ ਸਹੂਲਤਾਂ ਨਾਲ ਲੈਸ ਪੂਰੇ ਕਿੰਨੇ ਵੀ ਹਸਪਤਾਲ ਆ, ਤੁਹਾਨੂੰ ਕੀ ਲੱਗਦਾ ਹੈ?
ਜਿੰਨੇ ਵਾਅਦੇ ਕੀਤੇ ਸਾਰੇ ਝੂਠੇ ਵਾਅਦੇ ਆ ਉਹਦੇ।
ਸਾਰੇ ਝੂਠੇ ਵਾਅਦੇ?
ਸਾਰੇ ਝੂਠੇ ਵਾਅਦੇ।
ਸਫਾਈ ਜਿਹੜੀ ਵਿਵਸਥਾ ਵਾ, ਉਹ ਮਾੜੀ ਆ। ਫੋਰਥ ਕਲਾਸ ਇੰਪਲਾਈ ਆ, ਉਹ ਹੈ ਹੀ ਨਹੀਂ ਇੱਥੇ, ਜਿੱਦਾਂ ਮੈਨੂੰ ਜੋ ਜਾਣਕਾਰੀ ਪ੍ਰਾਪਤ ਹੋਈ ਆ।
ਸਾਡੇ ਵਾਸਤੇ ਕੋਈ ਨਹੀਂ। ਮੈਂ ਅੱਗੇ ਬਿਲਡਿੰਗ ਦੇ ਵਿੱਚ 5 ਦਿਨ ਰਹਿ ਕੇ ਗਿਆ, ਪਰਸੋਂ ਛੁੱਟੀ ਮਿਲੀ ਆ। ਉੱਪਰ ਜਾ ਕੇ ਦੇਖੋ ਹਾਲ ਕੀ ਆ, ਬਿਲਡਿੰਗ ਸੌਣ ਵਾਲੀ ਆ ਪਹਿਲਾਂ ਦੱਸੋ।
ਪਰ ਡਾਕਟਰ ਘੱਟੋ ਘੱਟ ਜਿਹੜੇ ਸ਼ਾਰਟ ਲਿਖ ਕੇ ਦੇਣ, ਜਿਹੜੀ ਗਰੀਬ ਜਨਤਾ ਨੂੰ ਸਸਤੇ ਰੇਟਾਂ 'ਤੇ ਦਵਾਈ ਮਿਲ ਸਕੇ। ਤੁਸੀਂ ਆਮ ਤੌਰ ਤੇ ਪਰਚੀ ਚੈੱਕ ਕਰਿਓ, ਸ਼ਾਇਦ ਹੁਣ ਮੇਰੇ ਆਉਣ ਨਾਲ ਸ਼ਾਇਦ ਬੰਦ ਵੀ ਹੋ ਗਈ ਹੋਵੇ। ਕਿਸੇ ਦੀ ਪਰਚੀ ਤੁਸੀਂ ਚੈੱਕ ਕਰ ਲਿਓ, ਜੇ ਦੋ ਦਵਾਈਆਂ ਅੰਦਰੋਂ ਮਿਲਣਗੀਆਂ, ਚਾਰ ਜਿਹੜੀਆਂ ਬਾਹਰੋਂ ਮਿਲਣਗੀਆਂ।
ਬਾਹਰਲੀਆਂ।
ਜੇ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਦਵਾਈਆਂ ਲਿਖੀਆਂ ਸੀ ਤੇ ਤਿੰਨ ਅੰਦਰੋਂ ਮਿਲੀਆਂ। ਇਹ ਹਾਲਾਤ ਨੇ ਜਿੱਥੇ ਕਿਹਾ ਜਾਂਦਾ ਕਿ ਦਵਾਈਆਂ ਸਾਰੀਆਂ ਅੰਦਰੋਂ ਮਿਲ ਜਾਂਦੀਆਂ।
ਸਕੈਨਾਂ ਬਾਹਰੋਂ ਕਰਾ ਕੇ ਆਏ ਆ, ਅਜੇ ਤੱਕ ਡਾਕਟਰ ਨਹੀਂ ਸਾਰੀਆਂ ਬਾਹਰੋਂ ਕਰਾਏ।
ਸਕੈਨਾਂ ਬਾਹਰੋਂ ਕਰਵਾ ਕੇ ਸਾਰੀਆਂ? ਤੇ ਨਾਲੇ ਕਹਿੰਦੇ ਕਿ ਅੰਦਰੋਂ ਹੁੰਦੀ ਆ, ਫ੍ਰੀ ਹੁੰਦੀਆਂ ਨੇ।
ਨਹੀਂ, ਅੰਦਰ ਕਿਹੜਾ ਇੰਨੀ ਲਾਈਨ 'ਚ ਲੱਗੇ, ਬਾਹਰ ਨਹੀਂ ਆਉਂਦਾ ਸਾਰਾ ਸਾਰਾ ਦਿਨ।
ਸਿਵਲ ਹਸਪਤਾਲ ਨਕੋਦਰ ਦੇ ਵਿੱਚ ਮੌਜੂਦ ਆ ਔਰ ਇੱਥੋਂ ਦੇ ਜੋ ਹਾਲਾਤ ਨੇ ਸਾਰੇ ਤੁਹਾਨੂੰ ਦਿਖਾਵਾਂਗੇ। ਤੇ ਉਸ ਤੋਂ ਪਹਿਲਾਂ ਗੌਰਵ ਜੈਨ ਜੀ ਸਾਡੇ ਨਾਲ ਆ। ਸਰ, ਹਸਪਤਾਲ ਦੇ ਵਿੱਚ ਪਹੁੰਚੇ ਹੋ, ਜਦੋਂ ਤੁਸੀਂ ਪਹੁੰਚੇ ਸੀ, ਐਂਟਰ ਕੀਤਾ ਸੀ, ਤੇ ਹਾਲਾਤ ਕਿਸ ਤਰ੍ਹਾਂ ਦੇ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਆ ਵੀ ਤੁਸੀਂ ਜਿਹੜੇ ਸਾਡੇ ਸ਼ਹਿਰ ਦੀਆਂ ਜਾਂ ਤੇ ਪਹਿਲਾਂ ਧੰਨਵਾਦ ਮੈਂ ਕਰਦਾ। ਬਾਕੀ ਹਾਲਾਤ ਤੁਸੀਂ ਦੇਖੇ ਆ, ਮੇਰੇ ਤੋਂ ਪਹਿਲਾਂ ਵੀ ਆਏ ਆ, ਮੈਂ ਵੀ ਹੁਣ ਆਇਆ ਵਾਂ। ਲੋਕ ਜ਼ਮੀਨਾਂ ਤੇ ਬੈਠੇ ਆ, ਦਵਾਈਆਂ ਦੇ ਕਾਊਂਟਰਾਂ ਤੇ ਲਾਈਨਾਂ ਲੱਗੀਆਂ ਵਾ। ਸਫਾਈ ਜਿਹੜੀ ਵਿਵਸਥਾ ਵਾ, ਉਹ ਮਾੜੀ ਆ। ਫੋਰਥ ਕਲਾਸ ਇੰਪਲਾਈ ਆ, ਉਹ ਹੈ ਹੀ ਨਹੀਂ ਇੱਥੇ। ਜਿੱਦਾਂ ਮੈਨੂੰ ਜੋ ਜਾਣਕਾਰੀ ਪ੍ਰਾਪਤ ਹੋਈ ਆ, 13 ਫੋਰਥ ਕਲਾਸ ਇੰਪਲਾਈ ਚਾਹੀਦੇ ਇੱਥੇ ਨਕੋਦਰ ਦੇ ਸਰਕਾਰੀ ਹਸਪਤਾਲ ਦੇ ਵਿੱਚ। ਮੇਰਾ ਖਿਆਲ ਚਾਰ ਆ ਸ਼ਾਇਦ, ਜਾਂ ਛੇ ਆ ਸ਼ਾਇਦ। ਇੱਦਾਂ ਜਿਹੜੀ ਸਟਾਫ ਨਰਸ ਹੈਗੀਆਂ, ਉਹ ਵੀ 13 ਜਾਂ 14 ਚਾਹੀਦੀਆਂ, ਉਹਦੇ ਵਿੱਚੋਂ ਵੀ ਸਿਰਫ ਚਾਰ ਆ। ਯਾਨੀ 24 ਘੰਟੇ ਦੇ ਵਿੱਚ 50-55 ਬਿਸਤਰੇ ਹਸਪਤਾਲ ਹੋਵੇ ਔਰ ਜੱਚਾ ਬੱਚਾ ਕੇਂਦਰ ਵੀ ਨਾਲ ਹੋਵੇ ਤੇ ਸਟਾਫ ਨਰਸਾਂ ਆਪਣੇ ਕੋਲ ਚਾਰ ਹੋਣੇ। ਸਰਕਾਰ ਜਿਹੜੀ ਦਾਅਵੇ ਕਰਦੀ ਆ, ਆਮ ਆਦਮੀ ਪਾਰਟੀ ਸਰਕਾਰ ਝਾੜੂ ਦੀ, ਉਹ ਦਾਅਵਿਆਂ ਦੀ ਪੋਲ ਆ ਤੁਸੀਂ ਦੇਖ ਸਕਦੇ ਹੋ, ਲੋਕ ਜ਼ਮੀਨਾਂ ਤੇ ਬੈਠੇ ਆ, ਖੁੱਲ੍ਹਦੀ ਆ।
ਵੱਧ ਤੋਂ ਬੱਤਰ ਹਾਲਾਤ ਆ। ਮੈਡੀਸਨ ਜੇ ਥੋੜ੍ਹੀ ਬਹੁਤ ਅੰਦਰੋਂ ਮਿਲਦੀ ਵੀ ਆ, ਮੈਂ ਡਾਕਟਰ ਭਾਈਚਾਰੇ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਵੀ ਜਿਹੜੀ ਸਰਕਾਰ ਦੀ ਗਾਈਡਲਾਈਨ ਆ, ਤੁਸੀਂ ਮੈਡੀਸਨ ਦੇ ਸਾਲਟ ਲਿਖੋ। ਜਿਹੜੀ ਇੱਥੋਂ ਮੈਡੀਸਨ ਮਿਲਦੀ ਆ, ਉਸ ਤੋਂ ਬਾਅਦ ਜਿਹੜੀ ਬਾਹਰੋਂ ਉਹਨਾਂ ਨੂੰ ਮੈਡੀਸਨ ਲੈਣੀ ਪੈਂਦੀ, ਉਹ ਨਾਂ ਲਿਖਿਆ ਹੁੰਦਾ ਉਹਦਾ। ਇਹ ਬਹੁਤ ਹੀ ਮੰਦਭਾਗੀ ਗੱਲ ਆ ਵੀ ਸਾਡੀ ਜਿਹੜੀ ਸਰਕਾਰ ਆ, ਉਹ ਇਸ ਗੱਲ ਵੱਲ ਧਿਆਨ ਨਹੀਂ ਦਿੰਦੀ ਬਿਲਕੁਲ ਵੀ। ਆਮ ਤੌਰ ਤੇ ਤੁਸੀਂ ਮੇਰੇ ਤੋਂ ਬਾਹਰ ਆ, ਇੱਥੇ ਆਰਥੋ ਦਾ ਡਾਕਟਰ ਦੀ ਜਿਹੜੀ ਮੈਡੀਸਨ ਆ, ਉਹ ਤੁਸੀਂ ਲੈਣ ਜਾਓ ਤੇ ਕਿੰਨੀ ਮਹਿੰਗੀ ਮਿਲਦੀ ਹੈ। ਜੇ ਕਿਸੇ ਦਾ ਆਪਰੇਟ ਹੋਣਾ ਹੋਵੇ ਤੇ ਉਹ ਆਪਰੇਟ ਜਿਹੜਾ ਸਮਾਨ ਆ, ਉਹ ਸਾਰਾ ਹੀ ਬੰਦੇ ਬਾਹਰੋਂ ਲੈ ਕੇ ਆਉਂਦੇ। ਇਹ ਬਹੁਤ ਮਾੜੀ ਗੱਲ ਆ। ਦੇਖੋ, ਡਾਕਟਰਾਂ ਦੀ ਕਮੀ ਕੋਈ ਸਰਕਾਰ ਨੇ ਪੂਰੀ ਕੀਤੀ ਆ, ਪਰ ਫੇਰ ਵੀ ਜਿਹੜੇ ਮੇਨ ਡਾਕਟਰ ਚਾਹੀਦੇ ਆ, ਜਿਹੜੇ ਗਾਇਨੀ ਡਾਕਟਰ ਚਾਹੀਦੇ ਆ, ਇੱਥੇ ਗਾਇਨੀ ਦਾ ਡਾਕਟਰ ਹੈ ਨਹੀਂ, ENT doctor ਹੈ ਨਹੀਂ, ਸਕਿਨ ਦਾ ਡਾਕਟਰ ਹੈ ਨਹੀਂ। ਜਿਹੜੀ ਜ਼ਰੂਰੀ ਚੀਜ਼ਾਂ ਵਾ, ਜਿਹੜੇ ਜ਼ਰੂਰੀ ਡਾਕਟਰ ਚਾਹੀਦੇ ਆ, ਇੱਥੇ ਹੈ ਹੀ ਨਹੀਂ। ਗਾਇਨੀ ਦਾ ਸਾਡਾ ਜਿਹੜਾ ਹਸਪੀਟਲ ਸੀ ਅੱਗੇ, ਅੱਜ ਤੋਂ ਮੈਂ ਕਹਿ ਲਵਾਂ 4-5 ਮਹੀਨੇ ਪਹਿਲਾਂ ਇੱਥੇ ਗਾਇਨੀ ਡਾਕਟਰ ਸੀਗੇ। ਉਸ ਤੋਂ ਬਾਅਦ ਜਿੰਨੇ ਨਕੋਦਰ ਦੇ ਕੇਸ ਆ, ਜਾਂ ਤਾਂ ਉਹ ਪ੍ਰਾਈਵੇਟ ਹਸਪਤਾਲ ਜਾ ਰਹੇ ਆ ਜਾਂ ਜਲੰਧਰ ਜਾ ਰਹੇ ਸਿਵਲ 'ਚ। ਗਰੀਬ ਬੰਦੇ ਨੂੰ ਸਿਵਲ ਹਸਪਤਾਲ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਜਿੱਥੇ ਆਪਣਾ ਜੱਚਾ ਬੱਚਾ ਕੇਂਦਰ ਦੇ ਵਿੱਚ ਬੱਚਾ ਦੀ ਡਿਲੀਵਰੀ ਹੋ ਸਕੇ, ਗਾਇਨੀ ਦੀ ਔਰਤਾਂ ਦੀ ਡਾਕਟਰ ਇੱਥੇ ਸਪੈਸ਼ਲਿਸਟ ਹੋ ਸਕੇ। ਇਹ ਬਹੁਤ ਵੱਡੀ ਕਮੀ ਆ। ਸਰਕਾਰ ਨੇ ਬਹੁਤ ਦਾਅਵੇ ਕੀਤੇ ਆ। ਜਦੋਂ ਆਈ ਸਰਕਾਰ ਸੀਗੀ, ਉਹਨਾਂ ਦੀ ਮੇਨ ਜਿਹੜੀ ਮੰਗ ਸੀਗੀ ਵੀ ਅਸੀਂ ਸਿਹਤ ਸੁਵਿਧਾਵਾਂ, ਐਜੂਕੇਸ਼ਨ, ਨਸ਼ਾ, ਇਹ ਤਿੰਨ ਚੀਜ਼ਾਂ ਦੇ ਬਿਹਾਫ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ 92 ਸੀਟਾਂ ਲੈ ਕੇ ਗਈ ਆ। ਤੁਸੀਂ ਇਹ ਤਿੰਨੇ ਚੀਜ਼ਾਂ ਤੇ ਮੇਰੇ ਕਹਿਣ ਤੋਂ ਬਿਨਾਂ ਵੀ ਤੁਸੀਂ ਹਾਲਾਤ ਦੇਖੋ ਪੰਜਾਬ ਦੇ ਕੀ ਬਣੇ ਆ। ਆਪਾਂ ਹੈਲਥ ਦੀ ਗੱਲ ਕਰਦੇ ਹਾਂ ਤੇ ਅੱਜ ਹੈਲਥ ਦੇ ਲੋਕ ਜ਼ਮੀਨ ਤੇ ਬੈਠੇ ਆ। ਤੁਸੀਂ ਮੇਰੇ ਤੋਂ ਬਾਅਦ ਕੈਮਰਾ ਮਰਵਾਈਓ ਵੀ ਡਾਕਟਰਾਂ ਦੇ ਬਾਹਰ ਕੋਈ ਮੈਨੇਜਮੈਂਟ ਹੀ ਹੈ ਨਹੀਂ ਕੋਈ ਵੀ, ਕੋਈ ਧੱਕਾ ਮੁੱਕੀ ਹੈ, ਜਿਹੜਾ ਚੱਲ ਗਿਆ ਦਵਾਈ ਲੈ ਗਿਆ, ਜਿਹੜਾ ਨਹੀਂ ਨਾ ਸਹੀ। ਇਹ ਹਾਲਾਤ ਆ। ਮੈਂ ਫੇਰ ਇੱਕ ਵਾਰੀ ਸਰਕਾਰ ਨੂੰ ਅਪੀਲ ਕਰਦਾ, ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ ਆ, ਬਹੁਤ ਕਾਬਲ ਆ, ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ, ਪਰ ਡਾਕਟਰ ਘੱਟੋ ਘੱਟ ਜਿਹੜੇ ਸ਼ਾਰਟ ਲਿਖ ਕੇ ਦੇਣ, ਜਿਹੜੀ ਗਰੀਬ ਜਨਤਾ ਨੂੰ ਸਸਤੇ ਰੇਟਾਂ 'ਤੇ ਦਵਾਈ ਮਿਲ ਸਕੇ। ਤੁਸੀਂ ਆਮ ਤੌਰ ਤੇ ਪਰਚੀ ਚੈੱਕ ਕਰਿਓ, ਸ਼ਾਇਦ ਹੁਣ ਮੇਰੇ ਆਉਣ ਨਾਲ ਸ਼ਾਇਦ ਬੰਦ ਵੀ ਹੋ ਗਈ ਹੋਵੇ। ਕਿਸੇ ਦੀ ਪਰਚੀ ਤੁਸੀਂ ਚੈੱਕ ਕਰ ਲਿਓ, ਜੇ ਦੋ ਦਵਾਈਆਂ ਅੰਦਰੋਂ ਮਿਲਣਗੀਆਂ, ਚਾਰ ਜਿਹੜੀਆਂ ਬਾਹਰੋਂ ਮਿਲਣਗੀਆਂ, ਕੋਈ ਵੀ ਦਵਾਈ 1000-500 ਤੋਂ ਘੱਟ ਨਹੀਂ ਹੋਊਗੀ। ਗਰੀਬ ਬੰਦਾ 10-20 ਰੁਪਏ ਫੀਸ ਤੇ ਦੇ ਦੂਗਾ, ਜਿਹੜੀ ਦਵਾਈ ਆ ਹਜ਼ਾਰਾਂ ਰੁਪਏ ਦੀ ਕਿੱਥੋਂ ਲਊਗਾ? ਇਹ ਮੇਰੀ ਪ੍ਰਮੁੱਖ ਮੰਗ ਆ। ਤੁਹਾਡੇ ਰਾਹੀਂ ਮੈਂ ਭਗਵੰਤ ਮਾਨ ਜੀ ਨੂੰ ਵੀ ਅਪੀਲ ਕਰਦਾ, ਮੈਂ ਹੈਲਥ ਮਿਨਿਸਟਰ ਬਲਬੀਰ ਜੀ ਬਹੁਤ ਵਧੀਆ ਆਪ ਡਾਕਟਰ ਆ, ਉਹਨਾਂ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਬਾਕੀ ਹਸਪਤਾਲ ਜਾਂਦੇ ਆ, ਸਾਡੇ ਨਕੋਦਰ ਦੇ ਹਸਪਤਾਲ ਵੀ ਆ ਕੇ ਗੇੜਾ ਮਾਰੋ ਵੀ ਕੀ ਹਾਲਾਤ ਆ। ਇੰਨਾ ਹੀ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ।
ਆਮ ਆਦਮੀ ਪਾਰਟੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਸਿਹਤ ਸਹੂਲਤਾਂ ਨੂੰ ਲੈ ਕੇ ਖਾਸ ਵੱਡੇ ਦਾਅਵੇ ਸੀ, ਪਰ ਨਕੋਦਰ ਦਾ ਜੋ ਸਿਵਲ ਹਸਪਤਾਲ ਹੈ, ਉਸ ਦੇ ਹਾਲਾਤ ਕੀ ਹੋ ਚੁੱਕੇ ਹੈ? ਡਾਕਟਰਾਂ ਦੀ ਕਮੀ ਹੈ। ਹਾਂ, ਡਾਕਟਰਾਂ ਦੀ ਕਮੀ ਕੁਛ ਹੱਦ ਤੱਕ ਪੂਰੀ ਹੋਈ ਹੈ, ਪਰ ਅੱਜ ਦੇ ਹਾਲਾਤ ਕੀ ਨੇ, ਉਹ ਤਸਵੀਰ ਦਿਖਾਵਾਂਗੇ ਸਿਵਲ ਹਸਪਤਾਲ ਨਕੋਦਰ ਦੀ। ਤਾਂ ਸਿਵਲ ਹਸਪਤਾਲ ਨਕੋਦਰ ਦੀ ਜੋ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਛ ਬਿਆਨ ਕਰਦੀਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਲਾਈਨਾਂ ਕਤਾਰਾਂ ਲੱਗੀਆਂ ਔਰ ਕਿੰਨਾ ਕਿੰਨਾ ਟਾਈਮ ਹੋ ਗਿਆ ਵਾ, ਲੋਕ ਇੱਥੇ ਕਤਾਰਾਂ ਦੇ ਵਿੱਚ ਖੜ੍ਹੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ। ਇਹ ਤੋਂ ਸ਼ੁਰੂਆਤ ਕਰ ਲੈਂਦੇ ਆ। ਭੈਣ ਜੀ, ਕਿੰਨਾ ਟਾਈਮ ਹੋ ਗਿਆ ਲਾਈਨ 'ਚ ਖੜ੍ਹੇ ਨੂੰ ਜੀ?
ਹਾਂਜੀ, ਲਾਈਨ 'ਚ ਪੁੱਛ ਰਿਹਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜ੍ਹਿਆਂ ਨੂੰ? ਹਾਂਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਹੁਣੀ ਆਏ ਹੀ ਅਸੀਂ ਅਜੇ।
ਹੁਣੇ ਤੁਸੀਂ ਆਏ ਹੋ?
ਹਾਂਜੀ।
ਤਾਂ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ, ਆ ਲਾਈਨਾਂ ਲੱਗੀਆਂ ਹੋਈਆਂ। ਇਧਰੋਂ ਅੱਗੇ ਜੋ ਮੈਡੀਸਨ ਕਿੰਨੀ ਕੁ ਇੱਥੇ ਮਿਲਦੀ ਹੈ, ਕਿੰਨੀ ਕੁ ਨਹੀਂ ਮਿਲਦੀ। ਹਾਂਜੀ, ਮੈਡੀਸਨ ਮਿਲ ਗਈ ਹੈ ਜੀ?
ਹਾਂਜੀ।
ਦਵਾਈ ਮਿਲ ਗਈ?
ਹਾਂਜੀ।
ਕਿੰਨੀ ਲਿਖੀ ਸੀ, ਸਾਰੀ ਮਿਲ ਗਈ?
ਨਹੀਂ, ਸਾਰੀ ਨਹੀਂ ਮਿਲੀ, ਵਿੱਚ ਆਹੀ ਦੋ ਪੱਤੇ ਮਿਲੇ, ਬਾਕੀ ਕਹਿੰਦੇ ਬਾਹਰੋਂ।
ਬਾਹਰੋਂ ਤਾਂ ਬਾਹਰੋਂ ਮਿਲਣੀ ਹੈ।
ਇਹ ਲਿਖੀਆਂ ਕਿੰਨੀਆਂ ਹੋਈਆਂ ਸੀਗੀਆਂ? ਕਿੰਨੀਆਂ? ਦੋ, ਯਾਨੀ ਕਿ ਪੰਜ ਛੇ ਮੈਡੀਸਨ ਲਿਖਿਆ ਸੀ, ਦੋ ਮਿਲੀਆਂ।
ਹਾਂਜੀ।
ਤਾਂ ਇਹ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਕਿ ਆਹ ਦੋ ਦਵਾਈਆਂ ਮਿਲੀਆਂ ਵਾ ਤੇ ਬਾਕੀ ਕਹਿੰਦੇ ਬਾਹਰੋਂ ਮਿਲਣੀਆਂ। ਜੋ ਬਾਹਰੋਂ ਦਵਾਈਆਂ ਮਿਲਣੀਆਂ, ਮੇਰਾ ਖਿਆਲ ਕਿ ਬਹੁਤ ਜ਼ਿਆਦੀਆਂ ਮਹਿੰਗੀਆਂ ਹੋਣਗੀਆਂ। ਤਾਂ ਇਹ ਦਵਾਈ ਜੋ ਅੱਗੋਂ ਵਾਅਦੇ ਕੀਤੇ ਜਾਂਦੇ, ਦਾਅਵੇ ਸਰਕਾਰ ਦੇ ਕਿ ਦਵਾਈਆਂ ਬਹੁਤ ਅੰਦਰੋਂ ਮਿਲ ਜਾਂਦੀਆਂ, ਬਾਹਰੋਂ ਕੁਝ ਲੈਣਾ ਨਹੀਂ ਪੈਂਦਾ, ਉਹ ਪਹਿਲੀ ਤਸਵੀਰ ਸੀ। ਤਾਂ ਇਸ ਤੋਂ ਅੱਗੇ ਤਸਵੀਰ ਦੇਖ ਸਕਦੇ ਹੋ, ਇਹ ਹਸਪਤਾਲ ਦੀ ਲਾਈਨਾਂ ਦੇ ਵਿੱਚ ਬੈਠੇ ਲੋਕ ਆਪਣੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ। ਕਿਸੇ ਨੂੰ ਕੋਈ ਦਵਾਈ ਟਾਈਮ ਤੇ ਮਿਲ ਜਾਂਦੀ ਹੈ, ਕਿਸੇ ਨੂੰ ਨਹੀਂ ਮਿਲਦੀ। ਲੰਮੀਆਂ ਕਤਾਰਾਂ, ਸੋਮਵਾਰ ਹੈ। ਤਾਂ ਇਹ ਇੱਥੋਂ ਪੁੱਛ ਲੈਂਦੇ ਆ, ਆ ਬਜ਼ੁਰਗ ਬੈਠੇ ਨੇ। ਹਾਂਜੀ ਬਜ਼ੁਰਗੋ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ?
ਹਾਂਜੀ, ਵਧੀਆ, ਤੁਸੀਂ
ਦਵਾਈ ਵੀ ਮਿਲ ਗਈ ਹੈ ਜੀ?
ਦਵਾਈ ਬਸ ਇੱਦਾਂ ਹੀ ਲਾਈਨ 'ਚ ਲੱਗਣਾ ਪੈਂਦਾ।
ਕਿੰਨੇ ਵਜੇ ਆਏ ਸੀਗੇ ਜੀ?
ਅਸੀਂ ਹੋ ਗਿਆ 1 ਘੰਟਾ ਹੋ ਗਿਆ ਇਹਨੂੰ।
ਘੰਟੇ ਦੇ ਵਿੱਚ ਕੋਈ ਮੈਡੀਸਨ, ਕੁਛ ਦਵਾਈ ਮਿਲੇ?
ਬਸ ਡਾਕਟਰਾਂ ਕੋਲੇ ਮਰੀਜ਼ ਗਏ ਹੋਏ ਆ।
ਗਏ ਹੋਏ ਆ।
ਹਾਂਜੀ, ਚੈੱਕਅਪ ਹੋ
ਕੀ ਲੱਗਦਾ ਕਿ ਸਰਕਾਰ ਦੇ ਜੋ ਸਿਹਤ ਸਹੂਲਤਾਂ ਤੇ ਸਰਕਾਰ ਖਰੀ ਉਤਰੀ ਹੈ?
ਕੋਈ ਐਡਾ ਨਹੀਂ ਹੈਗਾ ਵੀ ਜੇ ਆਪਾਂ ਪੂਰੀ ਸਹੂਲਤ ਕਹੀਏ ਵੀ ਮਿਲਦੀ ਹੈ, ਨਹੀਂ।
ਭਗਵੰਤ ਮਾਨ ਤਾਂ ਕਹਿੰਦਾ ਸੀ ਜੀ,
ਦੇ ਵਿੱਚੋਂ ਬਸ 20-30% ਹੈ।
ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਵੱਡੇ ਵੱਡੇ ਇੱਥੇ ਮੁਹੱਲਾ ਕਲੀਨਿਕ ਬਣਾ ਤੇ ਸਿਹਤ ਸਹੂਲਤਾਂ ਨਾਲ ਲੈਸ ਪੂਰੇ ਕਿੰਨੇ ਵੀ ਹਸਪਤਾਲ ਆ, ਤੁਹਾਨੂੰ ਕੀ ਲੱਗਦਾ ਹੈ?
ਜਿੰਨੇ ਵਾਅਦੇ ਕੀਤੇ ਸਾਰੇ ਝੂਠੇ ਵਾਅਦੇ ਆ ਉਹਦੇ।
ਸਾਰੇ ਝੂਠੇ ਵਾਅਦੇ?
ਸਾਰੇ ਝੂਠੇ ਵਾਅਦੇ ਜੀ।
ਤਾਂ ਇੱਧਰ ਅੱਗੇ ਹੋਰ ਬਜ਼ੁਰਗ ਵੀ ਬੈਠੇ ਆ। ਬਜ਼ੁਰਗੋ, ਦਵਾਈ ਮਿਲ ਗਈ ਹੈ ਜੀ?
ਦਵਾਈ ਤਾਂ ਨਹੀਂ ਅਜੇ ਮਿਲੀ, ਅਜੇ ਤੇ ਡਾਕਟਰਾਂ ਦੇ ਮਗਰ ਹੀ ਪਏ ਆ, ਲਾਈਨ 'ਚ ਲੱਗੇ ਆ।
ਅਜੇ ਲਾਈਨ 'ਚ ਲੱਗੇ ਆ?
ਹਾਂਜੀ, ਸਵੇਰ ਦੇ ਆਏ ਆ।
ਸਵੇਰ ਕਿੰਨੇ ਕੁ ਵਜੇ ਆ ਗਏ ਸੀ?
ਮੈਂ 11 ਵਜੇ ਹਸਪਤਾਲ ਆ ਗਿਆ।
ਤਾਂ ਜਦੋਂ ਬਜ਼ੁਰਗਾਂ ਨੂੰ ਲਾਈਨਾਂ ਦੇ ਵਿੱਚ ਲੱਗ ਕੇ ਦਵਾਈਆਂ ਲੈਣੀਆਂ ਪੈਣ ਔਰ ਜਿਨ੍ਹਾਂ ਕੋਲੋਂ ਖੜ੍ਹਿਆ ਲਾਈਨਾਂ 'ਚ ਨਾ ਜਾਂਦਾ ਹੋਵੇ, ਤਾਂ ਸਿਹਤ ਸਹੂਲਤਾਂ ਦੀ ਵੱਡੀ ਪੋਲ ਇੱਥੇ ਖੁੱਲ੍ਹਦੀ ਹੈ। ਕੋਈ ਦਵਾਈ ਨਹੀਂ, ਮੈਡੀਸਨ ਨਹੀਂ, ਹਾਲਾਤ ਮਾੜੇ ਨੇ ਕੁੱਲ ਮਿਲਾ ਕੇ ਬਹੁਤ ਜ਼ਿਆਦਾ। ਤਾਂ ਇੱਧਰ ਫਿਰ ਭੈਣ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿ ਤੁਹਾਡੇ ਨਾਲ ਗੱਲ ਹੋਈ ਸੀ ਜੀ ਉੱਥੇ?
ਹਾਂਜੀ, ਹਾਂਜੀ।
ਹਾਂ, ਤਾਂ ਇਹ ਤਸਵੀਰ, ਭੀੜ ਬਹੁਤ ਜ਼ਿਆਦਾ ਲੱਗੀ ਇੱਧਰ ਅੱਗੇ ਤੱਕ ਦੱਸ ਲਓ, ਹੱਡੀਆਂ ਦਾ ਵਿਭਾਗ ਇੱਧਰ ਹੈ, ਪੂਰਾ ਭਰਿਆ ਹੋਇਆ, ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ ਵੀ ਕਦੋਂ ਦਵਾਈ ਮਿਲੂਗੀ। ਹਾਂ, ਮੈਂ ਮਤਲਬ ਦਵਾਈ ਮੈਡੀਸਨ ਲੈਣ ਆਏ ਸੀਗੇ?
ਹਾਂਜੀ, ਹਾਂਜੀ, ਦਵਾਈ ਲੈ।
ਮਿਲ ਗਈ ਹੈ ਜੀ?
ਨਹੀਂ, ਹਜੇ ਉਹ ਪਰਚੀ ਦਿੱਤੀ ਹੋਈ ਆ।
ਅਜੇ ਪਰਚੀ, ਕਿੰਨਾ ਟਾਈਮ ਹੋ ਗਿਆ ਜੀ?
ਵਾਹਵਾ ਟਾਈਮ ਹੋ ਗਿਆ ਬੈਠਿਆਂ ਨੂੰ।
ਤੁਸੀਂ ਦਵਾਈ ਲੈ ਲਈ ਹੈ ਜੀ?
ਨਹੀਂ ਜੀ।
ਪਰਚੀ ਕੱਟੀ ਹੈ?
ਕੱਟੀ ਹੋਈ।
ਕਿੰਨਾ ਟਾਈਮ ਹੋ ਗਿਆ ਜੀ?
ਹੋ ਗਿਆ 4-5 ਘੰਟੇ।
4 ਤੋਂ 5 ਘੰਟੇ ਲਾਈਨ ਦੇ ਵਿੱਚ ਲੱਗਣਾ ਪੈਂਦਾ, ਪਰ ਉਸ ਤੋਂ ਬਾਅਦ ਦਵਾਈ ਮਿਲਦੀ ਹੈ। ਇੱਧਰ ਬਾਈ ਜੀ, ਹਾਂਜੀ ਬਾਈ ਜੀ, ਮਿਲ ਗਿਆ ਦਵਾਈ?
ਮਿਲ ਗਈ ਦਵਾਈ? ਲਓ ਜੀ, ਇੱਕ ਸ਼ੁਕਰ ਆ ਪਰਮਾਤਮਾ ਦਾ ਕਿ ਇੱਕ ਨੂੰ ਦਵਾਈ ਮਿਲ ਗਈ ਹੈ, ਛੇਤੀ ਮਿਲ ਗਈ ਇਹਨਾਂ ਨੂੰ। ਤਾਂ ਹਾਲਾਤ ਮਾੜੇ ਹੋ ਜਾਂਦੇ ਆ। ਇਸ ਤੋਂ ਅੱਗੇ ਹੋਰ ਤਸਵੀਰ ਵੀ ਦਿਖਾਵਾਂਗੇ ਇੱਧਰੋਂ। ਹਾਂਜੀ, ਮੈਡੀਸਨ ਦਵਾਈ ਮਿਲ ਗਈ ਜੀ?
ਨਹੀਂ ਸਰ, ਮਿਲੀ ਨਹੀਂ ਅਜੇ, ਪਰਚੀ ਨਹੀਂ ਫੜੀ ਉਹਨਾਂ ਨੇ, ਕਹਿੰਦੇ ਰਸ਼ ਬਹੁਤ ਆ।
ਰਸ਼ ਬਹੁਤ ਹੈ ਜੀ?
ਹਾਂਜੀ ਹਾਂਜੀ।
ਤੇ ਰਸ਼ ਬਹੁਤ ਆ, ਦਵਾਈ ਨਹੀਂ ਮਿਲੀ। ਇੱਕ ਹੋਰ ਗੱਲ ਹੈ ਕਿ ਇੱਧਰ ਮਾਤਾ ਜੀ ਬੈਠੇ ਸੀ, ਦਵਾਈ ਮਿਲ ਗਈ ਜੀ?
ਹਾਂਜੀ ਵੀਰੇ, ਮਿਲ ਗਈ ਦਵਾਈ, ਮਿਲ ਗਈ ਆ।
ਮਿਲ ਗਈ, ਠੀਕ ਹੈ ਜੀ। ਕਿੰਨਾ ਕੁ ਟਾਈਮ ਲਾਈਨ 'ਚ ਲੱਗਣਾ ਪਿਆ ਜੀ?
ਨਹੀਂ, ਮੈਨੂੰ ਥੋੜਾ ਚਿਰ ਲੱਗਣਾ ਪਿਆ ਟਾਈਮ।
ਥੋੜਾ ਜਾਣੀ ਕਿ ਦਵਾਈ ਮਿਲ ਗਈ ਹੈ?
ਦਵਾਈ ਮਿਲ
ਇੰਨੀ ਕੋਈ ਮਿਲੀ ਹੈ ਕਿ ਲਿਖੀ ਹੋਈ ਨਹੀਂ ਸੀ?
ਨਹੀਂ, ਬਾਹਰੋਂ ਵੀ ਲਿਖੀ ਹੋਈ ਆ, ਬਾਹਰੋਂ ਵੀ ਲੈਣੀ।
ਬਾਹਰੋਂ ਕਿੰਨੀ ਕੁ ਲਿਖੇ?
ਇਹ ਆ ਦੋ ਲਿਖੀਆਂ ਹੋਈਆਂ ਬਾਹਰਲੀਆਂ।
ਤੇ ਆਪਾਂ 1, 2, 3, 4, 5, 6, 7।
ਸੱਤ ਸੀਗੀਆਂ, ਤਿੰਨ।
ਸੱਤ ਦਵਾਈਆਂ ਲਿਖੀਆਂ ਸੀ ਤਾਂ ਤਿੰਨ ਅੰਦਰੋਂ ਮਿਲੀਆਂ। ਇਹ ਹਾਲਾਤ ਨੇ ਜਿੱਥੇ ਕਿਹਾ ਜਾਂਦਾ ਕਿ ਦਵਾਈਆਂ ਸਾਰੀਆਂ ਅੰਦਰੋਂ ਮਿਲ ਜਾਂਦੀਆਂ, ਪਰ ਸਾਰੀਆਂ ਅੰਦਰੋਂ ਨਹੀਂ ਮਿਲਦੀਆਂ, ਸਿਰਫ ਆਹ ਚੀਜ਼ਾਂ ਮਿਲੀਆਂ ਵਾ। ਬਾਕੀ ਜੋ ਸਸਤੀ ਮੈਡੀਸਨ ਹੁੰਦੀ ਹੈ ਉਹ ਅੰਦਰੋਂ ਮਿਲ ਗਈ ਹੈ, ਜੋ ਮਹਿੰਗੀ ਉਹ ਤਾਂ ਫਿਰ ਕਹਿੰਦੇ ਬਾਹਰੋਂ ਹੀ ਮਿਲਣੀ ਹੈ। ਲਓ ਜੀ।
ਮੈਡੀਸਨ ਮਿਲਦੀ ਅੰਦਰ।
ਹਾਂਜੀ, ਅੰਦਰੋਂ ਸਸਤੀ ਮਿਲਦੀ ਹੈ?
ਸਸਤੀ, ਸਸਤੀ ਬਿਲਕੁਲ।
ਜੋ ਮਹਿੰਗੀ ਉਹ ਬਾਹਰੋਂ?
ਬਾਹਰੋਂ ਲਿਖ ਦਿੰਦੇ, ਬਾਹਰੋਂ ਲਿਖ ਦਿੰਦੇ। ਅਸੀਂ ਉਹਦਾ ਕੋਈ ਸੋਲੂਸ਼ਨ ਲੈ ਲਓ, ਕੋਈ ਲੱਭ ਲਓ, ਕੋਈ ਅੰਦਰੋਂ ਕੱਢ ਦਿਓ। ਆਦਮੀ ਮਾੜਾ ਆਦਮੀ ਨਹੀਂ ਲੈ ਸਕਦਾ। ਕਹਿੰਦੇ ਨਹੀਂ, ਆ ਮੇਰੇ ਕੋਲ ਪਰਚੀ ਹੈ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਿਸਟਰ ਨੂੰ ਕਿਹਾ, ਦਵਾਈਆਂ ਦੇਣ ਵਾਲੇ ਫਾਰਮੇਸੀ ਵਾਲੇ ਨੂੰ, ਮੈਂ ਕਿਹਾ ਕੋਈ ਸੋਲੂਸ਼ਨ ਡਾਕਟਰ ਸਾਹਿਬ ਨੂੰ ਕਹੋ ਲਵੋ, ਤੇ ਅਸੀਂ ਪੈਸੇ ਨਹੀਂ ਖਰਚ ਸਕਦੇ ਬਾਹਰੋਂ। ਫਿਰ ਉਹਨਾਂ ਨੂੰ ਕੱਟ ਕੇ ਅੰਦਰ ਹੀ ਦਵਾਈਆਂ ਲਿਖੀਆਂ ਦਿੱਤੀਆਂ।
ਤਾਂ ਇਹ ਨੇ ਸਿਵਲ ਹਸਪਤਾਲ ਨਕੋਦਰ ਦੇ ਹਾਲਾਤ।
ਮੈਂ ਸਵੇਰ ਦਾ ਦੋ ਵਾਰੀ ਹਸਪੀਟਲ ਆਇਆ, ਬੀਪੀ ਚੈੱਕ ਕਰਾਉਣਾ ਸੀ।
ਕਿੰਨੇ ਵਜੇ ਆਏ ਸੀਗੇ?
8:30 ਵਜੇ ਆਇਆ ਤੇ ਹੁਣ 12 ਵਜੇ ਆਇਆ। ਬੀਪੀ ਚੈੱਕ ਕਰਾਉਣਾ ਸੀ, ਸਟਾਫ ਹੀ ਨਹੀਂ ਆਇਆ ਬੀਪੀ ਚੈੱਕ ਕਰਨ ਵਾਲਾ।
ਇੰਨੇ ਨਾਲ ਤਾਂ ਉੱਦਾਂ ਬੀਪੀ ਵੱਧ ਜਾਂਦਾ, ਤੁਸੀਂ ਚੈੱਕ ਕਰਾਉਣਾ।
ਵੱਧ ਗਿਆ, ਵੱਧ ਗਿਆ, ਵੱਧ ਗਿਆ। ਸਹੀ ਗੱਲ ਹੈ, ਵੱਧ ਗਿਆ। ਪਿੱਛੇ ਕਰਾਇਆ ਸੀ 90 95 ਆਇਆ ਸੀ ਤੇ 150 ਆਇਆ ਸੀ, ਹੁਣ 170, 110।
ਵੱਧ ਗਿਆ ਜੀ, ਬੈਠੇ ਬੈਠੇ। ਹਾਲਾਤ ਕੁੱਲ ਮਿਲਾ ਕੇ ਕੀ ਨੇ ਹਸਪਤਾਲ ਦੇ, ਉਹ ਤਸਵੀਰ। ਹਾਂਜੀ।
ਪਰਚੀ ਤੇ ਮੈਂ ਕਿਹਾ ਸੀ ਰੀਨਿਊ ਕਰ, ਅਪਡੇਟ ਕਰ ਦਿਓ।
ਹਾਂਜੀ, ਕੀ ਕਹਿੰਦੇ?
ਕਹਿੰਦੇ ਨਹੀਂ, ਤੁਸੀਂ ਨਵੀਂ ਪਰਚੀ ਬਣੂਗੀ।
ਨਵੀਂ ਬਣੂਗੀ।
ਮੈਂ ਕਿਹਾ ਚਲੋ ਠੀਕ ਹੈ। ਮੈਂ ਉੱਥੇ ਦੂਜੇ ਪਾਸੇ ਗਿਆ, ਉਹਨਾਂ ਨੇ ਉਸੇ ਵੇਲੇ ਕਰਤੀ। ਮੈਨੂੰ ਤੇ ਸਮਝ ਨਹੀਂ ਸਟਾਫ ਉਸੇ ਵੇਲੇ ਡੇਟ ਪਾਤੀ, ਕੀ ਕਰਦੇ ਆ।
ਹਾਂਜੀ, ਤੁਸੀਂ ਕੀ ਕਹਿ ਰਹੇ ਸੀਗੇ?
ਮੈਂ ਕਿਹਾ ਪਰਚੀ ਪਾਪਾ ਜੀ ਮੇਰੀ ਕੱਟਦੇ ਨੇ, ਮੇਰੇ ਪੈਰ ਦੁਖਦਾ ਆ। 70 ਤੇ।
ਪਰਚੀ ਕੱਟਦੇ ਨੇ?
ਨਹੀਂ, ਕਟਾਈ ਜਮ੍ਹਾਂ ਕਰਾਈ ਆ ਤੇ ਮੇਰਾ ਪੈਰ ਦੁਖਾ, ਖੜੀ ਨਹੀਂ ਹੁੰਦਾ। 70 ਤੇ 71 ਆ। ਕਹਿੰਦੇ ਨੰਬਰ ਸਿਰ ਵਾਰੀ ਤੁਹਾਡੀ ਆਉਣੀ ਆ।
ਸੀਨੀਅਰ ਸਿਟੀਜ਼ਨ ਤਾਂ ਪਹਿਲਾਂ ਕਰ ਦਿੰਦੇ।
ਵਾਰੀ ਤਾਂ ਹੀ ਫਿਰ ਨੰਬਰ ਸਿਰ ਹੀ ਆਊਗੀ, ਭੀੜ ਬਹੁਤ ਜ਼ਿਆਦਾ ਜੀ।
ਹੋਰ ਉੱਥੇ ਆਪਣੇ ਹੱਡੀਆਂ ਵਾਲੀ ਕੋਲ ਨਹੀਂ, ਹੱਡੀਆਂ
ਹੱਡੀਆਂ ਵਾਲੇ ਕੋਲ ਭੀੜ ਬਹੁਤ ਜ਼ਿਆਦਾ। ਹਾਂਜੀ, ਇੱਧਰ ਹੋਰ ਦਵਾਈ ਦੇਖ ਲੈਂਦੇ ਕਿੰਨੀ ਕੁ ਮਿਲਦੀ ਹੈ। ਇਹ ਸਾਰੇ ਲੈਣਾ। ਹਾਂਜੀ, ਉਹ ਦਵਾਈ ਮਿਲ ਗਈ ਹੈ ਜੀ?
ਹਾਂਜੀ।
ਸਾਰੀ ਮਿਲ ਗਈ ਹੈ ਕਿ ਅੱਧੀ ਮਿਲੀ?
ਨਹੀਂ, ਉਹਨੇ ਦਿਖਾਉਣੀ ਹੈ ਜੀ ਡਾਕਟਰ ਨੂੰ।
ਡਾਕਟਰ ਦਿਖਾਉਣੀ ਹੈ?
ਹਾਂ।
ਤੁਹਾਨੂੰ ਕਿੰਨੀ ਦਵਾਈ ਮਿਲ ਗਈ?
ਦਵਾਈ ਤਿੰਨ ਦਵਾਈਆਂ, ਬਾਕੀ ਸਾਰੀ ਦਵਾਈ ਜਿਹੜੀ ਮਹਿੰਗੀ ਸਾਰੀ ਬਾਹਰੋਂ ਆ।
ਮਹਿੰਗੀ ਦਵਾਈ ਸਾਰੇ ਬਾਹਰੋਂ। ਇਹ ਸਲਿੱਪ ਉੱਪਰ ਇੱਥੇ ਲਿਖ ਕੇ ਨੇ?
ਇੱਥੇ ਲਿਖਿਆ ਛੇ ਦਵਾਈਆਂ।
ਛੇ ਦਵਾਈਆਂ ਲਿਖੀਆਂ, ਤੁਸੀਂ ਇਹ ਦੇਖ ਸਕਦੇ ਹੋ।
ਹਾਂਜੀ।
ਤੇ
ਤੁਸੀਂ ਦੱਸੋ ਵੀ ਜਿਹੜਾ ਮਾੜਾ ਮਾੜਾ ਬੰਦਾ ਕਿੱਥੋਂ ਦਵਾਈਆਂ ਬਾਹਰੋਂ ਲੈ ਕੇ ਖਾ ਲੂਗਾ, ਦੱਸੋ ਤੁਸੀਂ?
ਕਿੰਨੇ ਦੀ ਦਵਾਈ ਹੈ? ਇੰਨੀ ਤਾਂ ਤੁਹਾਡਾ ਕਿਰਾਇਆ ਲੱਗ ਗਿਆ ਹੋਣਾ ਆਉਣ ਦਾ।
ਹਾਂਜੀ, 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 ਬਿਲਕੁਲ ਜੀ, ਬਿਲਕੁਲ, ਕਿਰਾਇਆ ਵਾਧੂ ਲੱਗ ਗਿਆ ਜੀ। ਅੱਗੇ ਵੀ ਮੈਂ ਰਹਿ ਕੇ ਗਿਆ।
ਲੱਗਦਾ ਮਾਨ ਸਰਕਾਰ ਖਰੀ ਉਤਰੀ ਹੈ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ। ਸਾਡੇ ਵਾਸਤੇ ਕੋਈ ਨਹੀਂ। ਮੈਂ ਅੱਗੇ ਬਿਲਡਿੰਗ ਦੇ ਵਿੱਚ 5 ਦਿਨ ਰਹਿ ਕੇ ਗਿਆ, ਪਰਸੋਂ ਛੁੱਟੀ ਮਿਲੀ ਆ। ਉੱਪਰ ਜਾ ਕੇ ਦੇਖੋ ਹਾਲ ਕੀ ਆ, ਬਿਲਡਿੰਗ ਸੌਣ ਵਾਲੀ ਆ। ਪਹਿਲਾਂ ਦੱਸੋ ਬੰਦਿਆਂ ਦੇ, ਇੰਨੀ ਕੁ ਗਰਮੀ ਆ, ਪੇਸ਼ੈਂਟ ਉੱਦਾਂ ਬਿਮਾਰ ਹੋਣ ਡਿਆ ਵਾ। ਡਾਕਟਰ ਅੱਜ ਸਵੇਰੇ ਆਏ ਆ, ਇੱਕੋ ਨੀਡਲ ਨਾਲ ਟੀਕੇ ਸਭ ਨੂੰ ਲੱਗਣ ਡੇ ਆ। ਜਾ ਕੇ ਆਪ ਦੇਖੋ ਭਾਜੀ।
ਇੱਕੋ ਨੀਡਲ ਦੇ ਨਾਲ?
ਇੱਕੋ ਨੀਡਲ ਦੇ ਨਾਲ। ਦੇਖਿਓ ਤੁਸੀਂ ਟੀਕੇ ਲਾਉਣ ਦਾ ਢੰਗ ਦੇਖਿਓ, ਜਿੱਦਾਂ ਮੱਝਾਂ ਨੂੰ ਟੀਕੇ ਲਾਏ ਜਾਂਦੇ ਨੇ, ਇਦਾਂ ਲਾਏ ਜਾਂਦੇ ਆ ਇੱਥੇ।
ਨਹੀਂ, ਤੁਸੀਂ ਉਹਨਾਂ ਨੂੰ ਕਿਹਾ ਨਹੀਂਗਾ ਵੀ ਇਹ ਤੁਸੀਂ ਇੱਕੋ ਨੀਡਲ ਦਾ ਇੱਕੋ
ਭਾਜੀ, ਕੋਈ ਨਹੀਂ ਸੁਣਦਾ। ਜੇ ਅਸੀਂ ਕਹਿੰਦੇ ਆ ਨਾ, ਮੂਹਰੇ ਅਗਲੇ ਬੋਲਦੇ ਆ। ਤੁਸੀਂ ਦੱਸੋ ਵੀ ਪੇਸ਼ੈਂਟ ਦਾ ਜੋ ਹਾਲ ਹੈ, ਉੱਪਰ ਜਾ ਕੇ ਦੇਖ ਕੇ ਆਓ, ਆਪ ਦੇਖੋ ਤੁਸੀਂ, ਤੁਹਾਨੂੰ ਪਤਾ ਲੱਗ ਜੂ ਪੇਸ਼ੈਂਟ ਦਾ ਉੱਪਰ ਹਾਲ ਕੀ ਹੋਣ ਡਿਆ ਵਾ। ਇੰਨੀ ਕੁ ਜ਼ਿਆਦਾ ਮਾਨ ਸਰਕਾਰ ਜਿਹੜੀ ਆ ਨਾ, ਜਿਹੜੇ ਦਾਅਵਿਆਂ ਦੀ ਪੋਲ ਆ, ਹੁਣ ਸਾਰੇ ਬੰਨੇ ਖੁੱਲ੍ਹਦੀ ਜਾ ਰਹੀ ਹੈ ਇਹਨਾਂ ਦੀ। ਅੱਗੇ ਕਹਿੰਦੇ ਸੀ ਅਸੀਂ ਐਂ ਕਰਤਾ, ਅਸੀਂ ਰੈੱਡ ਕਰਾਸ ਬਣਾਤੇ, ਅਸੀਂ ਤੁਹਾਡੇ ਲਈ ਆਹ ਕੀਤਾ, ਸਿਹਤ ਸਹੂਲਤਾਂ ਆਹ ਕੀਤਾ। ਤੁਸੀਂ ਮੈਨੂੰ ਦੱਸੋ ਕੀ ਸਿਹਤ ਸਹੂਲਤਾਂ ਦਿੱਤੀਆਂ ਸਾਨੂੰ ਇਹਨਾਂ ਨੇ? ਜੇ ਅਸੀਂ ਐਡਮਿਟ ਆ ਤਾਂ ਵੀ ਪੈਸੇ ਦੇ ਰਹੇ ਹਾਂ, ਸਾਰੇ ਬੰਨੇ ਸਾਡੇ ਪੈਸੇ ਲੱਗਣ ਡੇ।
ਇੱਥੇ ਪੈਸੇ ਲੱਗੇ ਆ ਤੁਹਾਡੇ?
ਹਾਂਜੀ, ਲੱਗੇ ਆ ਜੀ।
ਉਹ ਕਿੱਦਾਂ ਜੀ?
ਇਹ ਉਹਨਾਂ ਫੀਸ ਲਈ ਹੈ ਜਿਹੜੀ ਰੱਖਣ ਦੀ।
ਫੀਸ ਕਿਹਦੇ ਨਾਲ ਲਈ ਹੈ?
ਇਹਨਾਂ ਨੇ, ਡਾਕਟਰਾਂ ਨੇ, ਜਿਹੜੀ ਜਿੱਦਾਂ ਦਾਖਲ ਕੀਤਾ ਉਹਦੀ ਫੀਸ ਲੈਂਦੇ ਆ ਜੀ। ਮਾਨ ਸਰਕਾਰ ਕਹਿੰਦੀ ਅਸੀਂ ਫ੍ਰੀ ਕਰ ਰਹੇ ਹਾਂ, ਫ੍ਰੀ ਤਾਂ ਕੋਈ ਵੀ ਨਹੀਂਗਾ ਜੀ। ਜੇ ਹੁਣ ਕਿਸੇ ਟਾਈਮ ਕਿਸੇ ਬੰਦੇ ਕੋਲ ਪੈਸਾ ਹੀ ਨਹੀਂ ਹੋਊਗਾ ਤਾਂ ਫਿਰ ਉਹ ਮਰੂਗਾ ਹੀ, ਹੋਰ ਵਿਚਾਰਾ ਕਿੱਥੋਂ ਪੈਸਾ ਲੈ ਕੇ ਦਵਾਈ ਆ ਜਾਊਗਾ?
ਤਾਂ ਆਪਣੇ ਆਪਣੇ
ਮੈਂ 5 ਦਿਨ ਦਵਾਈ ਖਾ ਚੁੱਕਾ ਅੱਗੇ, ਮੇਰੇ ਹਿਸਾਬ ਨਾਲ 5 ਦਿਨਾਂ ਦੇ ਵਿੱਚ ਇੱਕ ਦਵਾਨੀ ਦਾ ਫਰਕ ਨਹੀਂ ਪਿਆ। ਦਵਾਈ ਇਹਨਾਂ ਕੋਲ ਕੋਈ ਮਿਲ ਨਹੀਂ ਡਈ। ਕਹਿੰਦੇ ਬਾਹਰੋਂ ਲੈ ਲਓ ਦਵਾਈਆਂ, ਖਾ ਲਓ ਜਦੋਂ ਹਾਂ, ਬਾਹਰੋਂ ਦਵਾਈਆਂ ਲਓ ਜੀ।
ਬਾਹਰੋਂ ਦਵਾਈਆਂ ਲਓ, ਹੈਂ। ਤਾਂ ਅਲੱਗ-ਅਲੱਗ ਮਰੀਜ਼ ਨੇ ਜੋ ਅਲੱਗ-ਅਲੱਗ ਦੁੱਖ ਹੈ ਸਾਰਿਆਂ ਦਾ, ਦੁਖੀ ਮਰੀਜ਼ ਇੱਥੇ ਆਉਂਦਾ ਹੈ, ਪਰ ਕਈਆਂ ਨੂੰ ਦਵਾਈ ਮਿਲ ਜਾਂਦੀ ਹੈ ਤੇ ਕਈਆਂ ਨੂੰ ਨਾਰਾਜ਼ ਹੋ ਕੇ ਮੁੜਨਾ ਪੈਂਦਾ ਹੈ। ਤੇ ਸਿਵਲ ਹਸਪਤਾਲ ਨਕੋਦਰ ਦੇ ਇਹ ਹਾਲਾਤ ਨੇ। ਇੱਧਰ ਅੱਗੇ ਤੱਕ ਇਹ ਹੁਣ ਤਸਵੀਰ ਦੇਖ ਲਓ ਕਿ ਥੱਲੇ ਬੈਠੇ ਆ। ਮਾਤਾ ਜੀ, ਇੱਧਰ ਦੇਖ ਲਓ ਕਿ ਥੱਲੇ ਬੈਠੇ ਆ, ਹਾਲਾਤ ਇਹ ਬਣੇ ਹੋਏ ਆ, ਲਾਈਨਾਂ ਲੱਗੀਆਂ ਹੋਈਆਂ ਕਤਾਰਾਂ, ਕਿਸੇ ਦੀ ਵਾਰੀ ਆਉਂਦੀ ਹੈ ਤੇ ਕਿਸੇ ਦੀ ਨਹੀਂ ਆਉਂਦੀ। ਅੱਗੇ ਤੱਕ ਤਸਵੀਰ ਦੇਖ ਲਓ, ਇਹ ਨੇ ਨਕੋਦਰ ਦੇ ਸਿਵਲ ਹਸਪਤਾਲ ਦੇ ਹਾਲਾਤ। ਬਹੁਤ ਮਾੜੇ ਹਾਲਾਤ ਨੇ, ਚਿੰਤਾਜਨਕ ਨੇ। ਕਈਆਂ ਨੂੰ ਤਾਂ ਕਹਿ ਸਕਦੇ ਆ ਕਿ ਚੰਗੀ ਥਾਂ ਤੇ ਬੈਠਣ ਤੋਂ ਵੀ ਤਰਸਦੇ ਆ, ਕਿ ਜਿੱਦਾਂ ਕਿ ਥੱਲੇ ਬੈਠੇ ਆ। ਤਾਂ ਇੱਧਰ ਇਹ ਇਹਨਾਂ ਨੂੰ ਪੁੱਛ ਲੈਂਦੇ ਆਪਾਂ ਦਵਾਈਆਂ ਵਗੈਰਾ। ਇਹਨਾਂ ਕਿੱਦਾਂ, ਦਵਾਈ ਮਿਲ ਗਈ ਜੀ?
ਨਹੀਂ ਜੀ।
ਮਿਲੀ ਨਹੀਂ, ਕਿਉਂ?
ਮੁੱਲ ਹੀ ਮਿਲਣੀ ਜੀ।
ਨਹੀਂ, ਇੱਥੋਂ ਅੰਦਰੋਂ ਦਵਾਈ ਨਹੀਂ ਮਿਲੇਗੀ?
ਇੱਕ ਅੱਧੀ ਮਿਲੀ ਬਸ।
ਬਾਕੀ ਸਾਰੇ ਬਾਹਰੋਂ। ਇਹ ਸਿਟੀ ਹਾਈ ਟੱਚ ਲੈਬ ਹੈ, ਇਹ ਐਕਸਰਾ ਵਾ ਜੀ?
ਇਹ ਬਾਹਰੋਂ ਕਰਾ ਕੇ ਲਿਆ।
ਐਕਸਰਾ ਇੱਥੋਂ ਨਹੀਂ ਹੋਇਆ?
ਕਹਿੰਦੇ ਮਸ਼ੀਨ ਖਰਾਬ ਆ।
ਐਕਸਰੇ ਦੀ ਮਸ਼ੀਨ ਖਰਾਬ ਹੈ?
ਹਾਂਜੀ।
ਇੱਧਰ ਹੋਰ ਅੱਗੇ ਬੈਠੇ ਆ। ਬਾਈ, ਦਵਾਈ ਮਿਲ ਗਈ ਹੈ?
ਨਹੀਂ, ਹਾਲੇ ਤਾਂ ਕਰਾਉਣੀ ਆ ਜੀ, ਦਵਾਈ ਲੈਣੀ ਆ ਜੀ।
ਤੁਸੀਂ ਦਵਾਈ ਲੈ ਲਈ?
ਨਹੀਂ, ਅਸੀਂ ਕਰਾਉਣੀ।
ਇਹ ਸਾਰੇ ਅਜੇ ਦਵਾਈ ਲੈਣੀ ਹੈ ਤੁਸੀਂ ਸਾਰਿਆਂ ਨੇ? ਲਈ ਕਿਉਂ ਨਹੀਂ ਜੀ, ਕੀ ਕਾਰਨ?
ਨੰਬਰ ਹੀ ਨਹੀਂ ਆਇਆ।
ਨੰਬਰ ਨਹੀਂ ਆਇਆ। ਡਾਕਟਰ ਕਿਹੜੇ ਜੀ?
ਡਾਕਟਰ ਨਰਸ ਆ।
ਨਰਸ ਆ।
ਮੈਡਮ।
ਤਾਂ ਇੱਧਰ ਅਜੇ ਤੱਕ, ਹਾਂਜੀ, ਤੁਸੀਂ ਦਵਾਈ ਲੈ ਲਈ?
ਫਿਰ ਦਵਾਈ ਕਿੱਥੋਂ ਲਈ? ਸਾਰੀਆਂ ਸਕੈਨਾਂ ਬਾਹਰੋਂ ਕਰਾ ਕੇ ਆਏ ਆ, ਅਜੇ ਤੱਕ ਡਾਕਟਰ ਨਹੀਂ ਮਿਲੇ।
ਸਕੈਨਾਂ ਬਾਹਰੋਂ ਕਰਵਾ ਕੇ ਆਏ ਸਾਰੀਆਂ?
ਸਾਰੀਆਂ ਬਾਹਰੋਂ ਕਰਾਏ, ਟੈਸਟ ਵੀ।
ਤੇ ਨਾਲੇ ਕਹਿੰਦੇ ਕਿ ਅੰਦਰੋਂ ਹੁੰਦੀ ਆ, ਫ੍ਰੀ ਹੁੰਦੀਆਂ ਨੇ।
ਨਹੀਂ, ਅੰਦਰ ਕਿਹੜਾ ਇੰਨੀ ਲਾਈਨ 'ਚ ਲੱਗੇ, ਬਾਹਰ ਨਹੀਂ ਆਉਂਦਾ ਸਾਰਾ ਸਾਰਾ ਦਿਨ, ਸਾਰਾ ਦਿਨ ਬਾਹਰ ਨਹੀਂ ਆਉਂਦਾ। ਫਿਰ ਕੀ ਕਰੀਏ, ਬਾਹਰੋਂ ਕਰਾ ਲਈਦੀਆਂ। ਟੈਸਟ ਵੀ ਬਾਹਰ ਲਿਆ, ਸਕੈਨ ਵੀ ਬਾਹਰ ਲਈ ਆ।
ਸਾਰੇ ਟੈਸਟ ਵਗੈਰਾ ਬਾਹਰੋਂ ਕਰਾ ਕੇ ਆਏ ਹੋ?
ਬਾਹਰੋਂ ਕਰਾ ਕੇ ਆਏ।
ਅੰਦਰ ਦਿਖਾਉਣ ਦਾ ਟਾਈਮ ਅਜੇ ਤੱਕ ਨਹੀਂ ਮਿਲਿਆ?
ਮਿਲਿਆ ਹੀ, ਟਾਈਮ ਹੀ ਨਹੀਂ ਮਿਲਦਾ, ਲਾਈਨ ਬੜੀ ਲੱਗੀ ਆ।
ਤਾਂ ਹਾਲਾਤ ਤੁਸੀਂ ਸਾਰੇ ਸਿਵਲ ਹਸਪਤਾਲ ਨਕੋਦਰ ਦੇ ਦੇਖ ਚੁੱਕੇ ਹੋ ਕਿ ਪੰਜਾਬ ਸਰਕਾਰ ਸਿਹਤ ਸਹੂਲਤਾਂ ਨੂੰ ਲੈ ਕੇ ਪੂਰੀ ਕਾਮਯਾਬ ਹੋ ਚੁੱਕੀ ਹੈ। ਤੁਸੀਂ ਇਸ ਪ੍ਰਤੀ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Nakodar.